ਹਿੰਦੁਸਤਾਨ 'ਚ ਜਿੰਨੀਆਂ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਦਾ ਪ੍ਰੋਟੋਕੋਲ ਤੋੜ ਕੇ ਆਏ ਨੇ। ਉਹ ਆਪ ਹੁਣ ਅੱਜ ਕੱਲ ਚੀ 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 ਚੀ।
ਵੀ ਆਪਾਂ ਕੋਈ ਇਹ ਫਾਰਮੈਲਿਟੀ ਵਾਲਾ ਕੰਮ ਨਹੀਂ ਕਰਨਾ ਵੀ ਆਪਾਂ ਉੱਥੇ ਗਏ, ਫੋਟੋ ਕਰਾਈ, ਫੇਸਬੁੱਕ ਤੇ ਪਾਈ, ਉਹ ਕੰਮ ਨਹੀਂ ਕਰਨਾ। ਆਸ਼ੂ ਜੀ ਨੂੰ ਜਿਤਾਉਣਾ, ਕਾਂਗਰਸ ਪਾਰਟੀ ਨੂੰ ਜਿਤਾਉਣਾ ਤੇ ਕਾਂਗਰਸ ਨੂੰ ਮਜ਼ਬੂਤ ਕਰਨਾ ਤੇ 2027 ਦੇ ਵਿੱਚ ਉਹਨਾਂ ਦੇ ਕੋਈ ਕੁਐਸਚਨ ਹੋਣੇ ਆ ਤੇ ਕੁਐਸਚਨਾਂ ਦਾ ਜਵਾਬ ਲੀਡਰਸ਼ਿਪ ਨੇ ਦੇਤਾ, ਹੋਰ ਉਹਦੇ 'ਚ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਜਿਵੇਂ ਆਸ਼ੂ ਜੀ ਨੇ ਆਪਣੇ ਏਰੀਏ ਦੇ ਵਿੱਚ ਡਿਵੈਲਪਮੈਂਟ ਕੀਤੀ ਆ, ਉਸ ਡਿਵੈਲਪਮੈਂਟ ਕਰਕੇ ਲੋਕਾਂ ਨੂੰ ਕੁਝ ਡਿਲੀਵਰ ਕਰਨ ਦੇ ਲਈ ਜਿਹੜੀ ਗੱਲ ਕੋਈ ਏਜੰਡੇ ਵਾਲੀ, ਫੰਡੇ ਵਾਲੀ ਕਰਨ ਵਾਲੀ ਹੋਈ, ਉਹ ਗੱਲ ਤਰੀਕੇ ਨਾਲ, ਲੌਜਿਕ ਨਾਲ ਜ਼ਰੂਰ ਲੋਕਾਂ ਨੂੰ ਸਮਝਾਵਾਂਗੇ। ਉਹ ਸਾਡੀ ਡਿਊਟੀ ਬਣਦੀ ਆ ਆਪੋਜੀਸ਼ਨ ਦੇ ਵਿੱਚ ਹੋਣ ਦੇ ਨਾਤੇ।
ਖੈਬਰ ਪਾਸ ਤੇ ਅਫਗਾਨਿਸਤਾਨ ਤੱਕ ਆਪਾਂ ਮੱਲਾਂ ਮਾਰੀਆਂ ਨੇ। ਅੱਜ ਵੀ ਜੇ ਕੋਈ ਨਾ ਕੋਈ ਆਪਣੇ ਭਰਾ ਦੋਸਤਾਂ ਨਾਲ ਕੋਈ ਠੱਗੀ ਠੋਰੀ ਸੀ ਤੇ ਨਾ ਕੋਈ ਬੇਈਮਾਨੀ ਸੀ।
ਮੀਟਿੰਗ ਰੱਖਣ ਦਾ ਮਕਸਦ ਮਨੋਰਥ ਸੀ, ਆਪਣੇ ਜਿਹੜੇ ਦੋਸਤ ਮਿੱਤਰ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੇ ਸੱਜਣ ਦੇ ਲਈ ਅਸੀਂ ਪਾਰਟੀ ਜੁਆਇਨ ਕੀਤੀ ਆ, ਅਸੀਂ ਉਹਨੂੰ ਜਿਤਾਉਣ ਲਈ ਕਿਵੇਂ ਕਿਵੇਂ ਕੰਮ ਕਰਨਾ, ਕੀ ਕੀ ਪਲੈਨਿੰਗ ਕਰਨੀ ਆ। ਤੇ ਕਈ ਵਾਰ ਇਹ ਹੁੰਦਾ, हाथी के दांत खाने को और दिखाने के और, राजनीति में बहुत कुछ होता है, ਉਹ ਵਾਲੀ ਗੱਲ। ਅਸੀਂ ਅੱਜ ਇਹਨਾਂ ਨੂੰ ਦੱਸਿਆ ਵੀ ਆਪਾਂ ਕੋਈ ਇਹ ਫਾਰਮੈਲਿਟੀ ਵਾਲਾ ਕੰਮ ਨਹੀਂ ਕਰਨਾ ਵੀ ਆਪਾਂ ਉੱਥੇ ਗਏ, ਫੋਟੋ ਕਰਾਈ, ਫੇਸਬੁੱਕ ਤੇ ਪਾਈ, ਉਹ ਕੰਮ ਨਹੀਂ ਕਰਨਾ। ਆਪਾਂ ਗਰਾਊਂਡ ਲੈਵਲ ਤੇ ਮਿਹਨਤ ਕਰਕੇ ਆਸ਼ੂ ਜੀ ਨੂੰ ਜਿਤਾਉਣਾ, ਕਾਂਗਰਸ ਪਾਰਟੀ ਨੂੰ ਜਿਤਾਉਣਾ ਤੇ ਕਾਂਗਰਸ ਨੂੰ ਮਜ਼ਬੂਤ ਕਰਨਾ ਤੇ 2027 ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਲਈ ਇਹ ਅੱਜ ਜਿਹੜੀ ਮੀਟਿੰਗ ਰੱਖੀ ਗਈ।
ਕੜਵਾ ਜੀ, ਜਿੱਦਣ ਤੁਸੀਂ ਕਾਂਗਰਸ ਦੇ ਵਿੱਚ ਸ਼ਾਮਲ ਹੋਏ, ਉਸੇ ਦਿਨ ਹੀ ਬੈਂਸ ਬ੍ਰਦਰ ਕੋਲੋਂ ਨਹੀਂ ਰਿਹਾ ਹੋਇਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਬੜਾ ਪਿਆਰ ਦਿੱਤਾ।
ਸੋ ਦੇਖੋ, ਉਹਨਾਂ ਦੇ ਕੋਈ ਕੁਐਸਚਨ ਹੋਣੇ ਆ ਤੇ ਕੁਐਸਚਨਾਂ ਦਾ ਜਵਾਬ ਲੀਡਰਸ਼ਿਪ ਨੇ ਦੇਤਾ, ਹੋਰ ਉਹਦੇ 'ਚ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਅਸੀਂ ਸਿਰਫ ਲੋਕਾਂ ਦੀ ਸੇਵਾ ਕਰਨ ਵਾਸਤੇ, ਲੋਕਾਂ ਦੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਆਤਮਨਗਰ ਹਲਕਾ ਲੜਾਈ ਦੀ ਭੇਂਟ ਚੜ੍ਹਿਆ ਰਿਹਾ, ਉਸ ਕੰਮ ਤੋਂ ਬਚਾ ਕੇ ਜਿਵੇਂ ਆਸ਼ੂ ਜੀ ਨੇ ਆਪਣੇ ਏਰੀਏ ਦੇ ਵਿੱਚ ਡਿਵੈਲਪਮੈਂਟ ਕੀਤੀ ਆ, ਉਸ ਡਿਵੈਲਪਮੈਂਟ ਕਰਕੇ ਲੋਕਾਂ ਨੂੰ ਕੁਝ ਡਿਲੀਵਰ ਕਰਨ ਦੇ ਲਈ ਅਸੀਂ ਜਿਹੜੀ ਸੋਚ ਰੱਖ ਕੇ ਦੁਬਾਰੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ, ਨਾ ਕਿ ਕਿਸੇ ਦੇ ਖਿਲਾਫ ਬੋਲ ਕੇ, ਕਿਸੇ ਨੂੰ ਮਾੜਾ ਬੋਲ ਕੇ। ਮੈਂ ਪੋਲਿਟਿਕਸ ਹੁਣ ਨਹੀਂ ਕਰਨੀ, ਉਹ ਸਮੇਂ ਬਦਲ ਗਏ। ਪਰ ਜਿਹੜੀ ਗੱਲ ਕੋਈ ਏਜੰਡੇ ਵਾਲੀ, ਫੰਡੇ ਵਾਲੀ ਕਰਨ ਵਾਲੀ ਹੋਈ, ਉਹ ਗੱਲ ਤਰੀਕੇ ਨਾਲ, ਲੌਜਿਕ ਨਾਲ ਜ਼ਰੂਰ ਲੋਕਾਂ ਨੂੰ ਸਮਝਾਵਾਂਗੇ। ਉਹ ਸਾਡੀ ਡਿਊਟੀ ਬਣਦੀ ਆ ਆਪੋਜੀਸ਼ਨ ਦੇ ਵਿੱਚ ਹੋਣ ਦੇ ਨਾਤੇ। ਸੋ ਆਉਣ ਵਾਲਾ ਸਮਾਂ ਜਿਹੜਾ ਉਹ ਸਾਡੇ ਵੀਰ ਆਸ਼ੂ ਲਈ ਬਹੁਤ ਵਧੀਆ ਹੋਊਗਾ, ਤੁਹਾਡੇ ਸਾਰੇ ਸਾਡੇ ਮੇਰੇ ਸਪੋਰਟਰਾਂ ਦਾ, ਮੇਰੇ ਵੀਰਾਂ ਦੇ ਸਹਿਯੋਗ ਨਾਲ।
ਅੱਛਾ, 2027 ਦੇ ਇਲੈਕਸ਼ਨਾਂ 'ਚ ਐਮਐਲਏ, ਬਤੌਰ ਐਮਐਲਏ ਆਤਮਨਗਰ ਸੀਟ ਤੋਂ ਤੁਸੀਂ ਜਿੱਤੋਗੇ?
ਦੇਖੋ, ਮੈਂ ਕੋਈ ਕਮਿਟਮੈਂਟ ਨਹੀਂ ਕਰਕੇ ਆਇਆ। ਦੇਖੋ, ਮੈਂ ਇਹ ਗੱਲ ਦੇ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ ਗੱਲ ਕਹਿਣ 'ਚ। ਕਦੇ ਵੀ ਸ਼ਰਤਾਂ ਨਾਲ ਚੀਜ਼ਾਂ ਨਹੀਂ ਮੈਂ ਸਮਝਦਾ ਮਿਲਦੀਆਂ ਹੁੰਦੀਆਂ। ਤੁਹਾਨੂੰ ਚੀਜ਼ ਮਿਲਦੀ ਆ ਤੁਹਾਡੀ ਛਵੀ, ਤੁਹਾਡੀ ਕਾਰਗੁਜ਼ਾਰੀ, ਉਸ ਚੀਜ਼ ਨੂੰ ਦੇਖ ਕੇ ਪਾਰਟੀ ਨੇ ਟਿਕਟ ਦੇਣੀ ਆ। ਸੋ ਪਾਰਟੀ ਨੂੰ ਚੰਗਾ ਲੱਗੂਗਾ, ਸਾਨੂੰ ਟਿਕਟ ਦੇਊਗੀ। ਪਾਰਟੀ ਨੂੰ ਜੇ ਨਹੀਂ ਚੰਗਾ ਲੱਗੂਗੀ ਤਾਂ ਪਾਰਟੀ ਨਹੀਂ ਟਿਕਟ ਦੇਊਗੀ। ਜਿਹਨੂੰ ਦੇਊਗੀ, ਅਸੀਂ ਉਹਦੇ ਸਰੋਪਾ ਪਾ ਦਾਂਗੇ। ਕੋਈ ਇਹਦੇ ਵਿੱਚ ਕੋਈ ਇਹ ਤਾਂ ਨਹੀਂ ਹੈਗਾ ਵੀ ਕੋਈ ਕਮਾਈ ਕਰਨ ਆਏ ਆ। ਹਾਂ, ਜਿਹੜੇ ਲੋਕਾਂ ਨੂੰ ਕਮਾਈ ਦਾ ਡਰ ਹੋਊਗਾ, ਉਹ ਥੋੜ੍ਹੇ ਦਿਨਾਂ 'ਚ ਕੋਈ ਨਾ ਕੋਈ ਗੱਲ ਸਾਹਮਣੇ ਆਈ ਜਾਣੀ ਆ ਕਿਸੇ ਨਾ ਕਿਸੇ, ਜੇ ਕਿਸੇ ਦੇ ਮਨ 'ਚ ਹੋਊ, ਜੇ ਕਿਸੇ ਦਾ ਵੀ ਮਤਲਬ ਹੋਇਆ। ਯਾਰ, ਕਿਸੇ ਦਾ ਕੀ ਮਤਲਬ ਹੁੰਦਾ? ਤੁਸੀਂ ਹੋਰ ਪਾਸੇ ਨਾਲ ਗੱਲ ਘੁਮਾਇਆ ਕਰੋ। ਅੱਧਾ ਤਾਂ ਲੜਾਈ ਮੀਡੀਆ ਵਾਲੇ ਤੁਸੀਂ ਪਾ ਦਿੰਦੇ ਹੋ ਸਾਡੇ ਵੀਰ।
ਸਾਹਿਬ, ਗੱਲ ਕਰੀਏ, ਲੱਗਦਾ ਤੁਹਾਡੇ ਮਤਲਬ ਕਿ ਕਾਂਗਰਸ ਤੁਸੀਂ ਆਏ ਹੋ ਤੇ ਲੱਗਦਾ ਗੁੱਟਬਾਜੀ ਕਿਤੇ ਨਾ ਕਿਤੇ ਵਧੀ ਹੈ ਤੇ ਗੁੱਟਬਾਜੀ ਲੱਗਦਾ ਇਹ ਇਲੈਕਸ਼ਨ ਉੱਪਰ ਅਸਰ ਪਾਊਗੀ?
ਨਹੀਂ, ਕੋਈ ਗੁੱਟਬਾਜੀ ਨਹੀਂ, ਇਹ ਤਾਂ ਪਿਆਰ ਹੈ, ਇਹ ਤਾਂ ਪਿਆਰ ਦੀਆਂ ਗੱਲਾਂ ਨੇ। ਚਰਚਾ ਕਿੰਨੀ ਹੋ ਰਹੀ ਹੈ ਕਾਂਗਰਸ ਪਾਰਟੀ ਦੀ? ਆ ਦੂਜਿਆਂ ਨੂੰ ਪੁੱਛ ਲਈ, ਕੋਈ ਚਰਚਾ ਹੋ ਰਹੀ ਹੈ? ਜਿਵੇਂ ਮਰਜ਼ੀ ਹੋ ਰਹੀ ਹੈ, ਚਰਚਾ ਹੋ ਰਹੀ ਹੈ ਨਾ। ਇਸ ਕਰਕੇ ਚਰਚਾ ਚਰਚਾ ਦੀ ਇਹ ਚਰਚਾ ਹੋ ਜਾਣੀ ਆ ਵੀ ਸੀਟ ਜਿਹੜੀ ਆ ਉਹ ਆਸ਼ੂ ਜੀ ਨੇ ਜਿੱਤ ਜਾਣੀ ਆ ਇਸ ਚਰਚਾ ਦੇ ਵਿੱਚ।
ਅੱਛਾ, ਇਹ ਕਿ ਜਾਖੜ ਜੀ
ਸਾਹਿਬ, ਅਸੀਂ ਤਾਂ welcome ਕਰਦੇ ਹਾਂ ਕੜਵਲ ਸਾਹਿਬ ਦੇ ਆਉਣ ਨਾਲ। ਸਾਰੀ ਟੀਮ ਤਗੜੀ ਹੋਈ ਹੈ। ਦੋ ਚੋਣਾਂ ਇਸ ਇਲਾਕੇ ਚੋਂ ਲੱਗੇ ਲੜੇ ਨੇ ਪਹਿਲੇ, 17 ਚ ਤੇ 22 ਚ। ਨਾਲ ਲੱਗਦਾ ਵੈਸਟ ਇਲਾਕਾ ਹੈ, ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰ ਸਾਰੇ ਸਾਂਝੇ ਨੇ। ਸੋ ਇਹ ਉਹਨਾਂ ਦੇ ਆਉਣ ਨਾਲ ਮੈਂ ਸਮਝਦਾ ਇੱਕ ਕਾਂਗਰਸੀ ਵਰਕਰ ਨੂੰ ਵੀ, ਜਿਹਨੇ 10 ਸਾਲ ਇਹਨਾਂ ਲਈ ਮਿਹਨਤ ਕੀਤੀ ਹੈ, 17 ਚ ਕੀਤੀ, 22 ਚ ਕੀਤੀ, ਉਹ ਵਰਕਰ ਨੂੰ ਵੀ ਉਹ ਇੱਕ ਬੌਂਡ ਹੁੰਦਾ ਹੈ, ਉਹ ਹੋਰ ਦੁਬਾਰਾ ਖੁਸ਼ੀ ਮਿਲੀ ਹੈ ਤੇ ਲੋਕਾਂ 'ਚ ਬਹੁਤ ਉਤਸ਼ਾਹ ਆਇਆ ਵਰਕਰ ਦੇ ਵਿੱਚ।
ਚੀਮਾ ਸਾਹਿਬ, ਤੁਸੀਂ ਪ੍ਰੋਟੋਕਾਲ ਫੋਲੋ ਨਹੀਂ ਕੀਤਾ, ਇਹ ਤੁਹਾਡੇ ਹੀ ਪਾਰਟੀ ਦੇ ਲੋਕ ਕਹਿ ਰਹੇ ਨੇ ਜਦੋਂ ਇਹਨਾਂ ਨੂੰ ਜੁਆਇਨ
ਉਹ ਛੱਡੋ ਜੀ, ਇਹ ਇਸ ਵੇਲੇ ਏਜੰਡਾ ਆਸ਼ੂ ਜੀ ਦੀ ਇਲੈਕਸ਼ਨ ਹੈ। ਜਿਹੜੇ ਸੱਜਣ ਇੱਕ ਕਾਂਗਰਸ ਨਹੀਂ, ਹਿੰਦੁਸਤਾਨ 'ਚ ਜਿੰਨੀਆਂ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਦਾ ਪ੍ਰੋਟੋਕੋਲ ਤੋੜ ਕੇ ਆਏ ਨੇ, ਉਹ ਆਪ ਹੁਣ ਅੱਜ ਕੱਲ।